ਗੋਪੀ ਆਪਣੇ ਫੇਵਰੇਟ ਸਿੰਗਰ ਦਾ ਗਾਣਾ ਸੁਣ ਡਿਆ। ਬਦੋ ਬਦੀ ਬਦੋ ਬਦੀ।
ਤੇ ਲੜੀ ਬਦੋ ਬਦੀ।
ਮੌਕਾ ਹੈ, ਮੈਂ ਕਹਿਣਾ ਗੋਪੀ, ਸਾਡੀਆਂ ਬਦੋ ਬਦੀ ਲੜੀਆਂ ਬਦੋ ਬਦੀ ਕਿ ਨਹੀਂ?
ਹਾਂ।
ਬਦੋ ਬਦੀ ਬਦੋ ਬਦੀ। ਹੈਂ, ਕਦੋਂ ਜਾਣਾ ਜੀ? ਕਿੱਥੇ ਜਾਣਾ ਜੀ ਘੁੰਮਣ ਸ਼ਾਹ ਜੀ? ਇਹ ਯਾਰ ਸ਼ਾਹਜਹਾਨ ਦੇ ਹੱਥ ਵੜਤੇ ਸੀ ਤੇ ਇੱਥੇ ਘੁੰਮਣ ਡਿਆ।
ਇਹਨਾਂ ਨਾਲ ਹੀ ਉਹ ਆ ਵੜ ਦਾਂਗੇ ਉਹਦੀ ਆ।
ਜ਼ਬਾਨ ਜ਼ਬਾਨ ਵੜਦਾ। ਕੀ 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 ਵੱਢਣਾ, ਕੀ ਵੱਢਣਾ?
ਲੈ ਵੀ ਲੈ, ਲੈ ਜਾ ਤੂੰ ਮੇਰਾ ਨਾਂ ਤਾਂ ਮੈਨੂੰ।
ਆਂਦਾ ਆ ਵੜਦਾ ਐ ਜ਼ਬਾਨ ਨੂੰ ਕਰਕੇ ਨਾ ਐ ਕਰ ਕਹਿੰਦਾ ਐ ਵੱਢ ਦੇਣੀ ਜ਼ਬਾਨ।
ਲੈ ਲੈ, ਮੈਂ ਕਿਹਾ
ਲੈ ਹੁਣ ਸੁਣ ਲਾ।
ਮੈਂ ਕਹਿੰਦਾ ਭਰਾਵਾ।
ਮੰਮੀ ਨੇ ਨਾ ਡੱਬੀਆਂ ਲਈਆਂ, ਇੱਕ ਟੁੱਟੀ ਨਿਕਲ ਆਈ, 50 ਦੀਆਂ ਦੋ ਲਈਆਂ, ਇੱਕ ਟੁੱਟੀ ਨਿਕਲ ਆਈ ਤੇ ਕਹਿੰਦੀ ਲੈ ਪੰਜੀਆਂ ਦਾ ਨੁਕਸਾਨ ਹੋ ਗਿਆ।
ਠੀਕ ਆ।
ਮੈਂ ਕਿਹਾ ਏਦਾਂ ਕਰ ਆਵੇ ਸ਼ਾਨਪੁਰੇ ਵਾਲਾ ਭਾਈ ਆਇਆ, ਮੈਂ ਕਿਹਾ ਉਹਨੂੰ ਦੇ ਦੇ ਵੀ, ਉਹਨੇ ਰੁਪਈਏ 2 ਦੇ ਦੇਣੇ, ਮੁੜ ਕੇ 23 ਰਹਿ ਜਾਣਗੇ, 23 ਮੁੜ ਕੇ ਹੌਲੀ ਹੌਲੀ ਕਰਕੇ ਵੱਟਦੀ ਰਹੀ।
ਹਾਂ।
ਆਹੋ ਚੱਲ ਦੂੰ ਦਾ ਤੇ ਫਾਇਦਾ ਹੋਵੇ, ਕੀ ਕਰਨਾ ਹੁਣ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਅਗਲੇ ਵਲੌਗ ਦਾ ਜਿਹਦਾ ਨਾਮ ਹੈ ਗੋਪ।
ਤੇ ਤੂੰ ਬੋਲ ਹੁਣ, ਮੈਂ ਤੋਤਾ, ਮੈਂ ਤੋਤਾ।
ਇੱਧਰ ਆ ਕਾਕੇ।
ਉਹਨੇ ਪੱਗ ਬੜੀ ਸ਼ਾਨਦਾਰ ਬੰਨੀ ਵੀਰ ਨੇ, ਤੋਤੇ ਰੰਗੀ ਪੱਗ ਬੰਨੀ। ਬਲੀ ਬਲੀ ਕਰੀ ਮੈਂ ਤੋਤਾ।
ਅੱਛਾ ਭਾਈ,
ਹੈਂ, ਕੀ ਬੋਲਣਾ ਤੂੰ?
ਮੈਂ ਤੁਹਾਡਾ ਆਪਣਾ ਗੋਪੀ।
ਖਾਪੜ ਖੇੜੀ ਵਾਲਾ ਉਹ ਪਿਕਚਰ ਲਾ ਯਾਰ।
ਪਿਕਚਰ ਵੇਖਣ ਚਲੀਏ।
ਚੱਲਾ।
ਨਹੀਂ ਜਿਹੜੀ ਵਧੀਆ ਯਾਰ ਕੋਈ ਲਾ, ਫਿਰ ਵੇਖ ਕੇ ਤੇ ਫਿਰ ਭਾਵੇਂ ਚੱਲ ਜਾਓ, ਕੋਈ ਚੱਕਰ ਨਹੀਂ ਅਜੇ ਟਾਈਮ ਤੋਂ ਉਹ ਆਪਣਾ।
ਹਾਂ, ਤੇ 2 ਘੰਟੇ ਪਹਿਲੇ ਇੱਥੇ ਲੱਗ ਜਾਣੇ।
ਉਹ ਚੱਲੀਏ, ਇੱਥੇ ਵੀ ਜਾਣ ਨੂੰ ਟਾਈਮ ਲੱਗਣਾ।
ਲੈ ਲੈ ਭਾਬੀ ਬੜੀ ਕਾਹਲੀ ਪਈ, ਉਦੋਂ ਕਹਿੰਦੀ ਸੀ ਮਿਲ ਗਏ ਮਿਲ ਗਏ ਮਿਲ ਗਏ, ਕਿਉਂ
ਹੋਰ।
ਤੇ ਹੁਣ ਪੰਜ ਐਵੇਂ ਹੁਣ ਤੇ
ਰਲ ਮਿਲ ਗਏ ਸਾਰੇ ਕਹਿੰਦੇ ਮਿਲੀਏ
ਮੈਂ ਕੱਲੀ ਥੋੜੀ ਕਹਿੰਦੀ, ਸਾਰੇ ਹੀ ਕਹਿੰਦੇ ਸੀਗੇ।
ਇੰਨੇ ਦਿਨ ਹੋ ਗਏ ਆ, 5 ਦਿਨ
ਸਾਰੇ ਸਾਰੇ ਸਾਰੇ।
ਤੇ ਘੱਟੋ ਘੱਟ।
ਅਸਲ 'ਚ ਨਾ ਭੂਆ ਦਾ ਬੜਾ ਜੀ ਕਰਨ ਡਿਆ ਕਹਿੰਦੇ,
ਉਹ ਆ ਗਈ,
ਭੂਆ ਦਾ ਬੜਾ ਜੀ ਕਰਨ ਡਿਆ ਕਿ ਨਹੀਂ ਭਾਬੀ?
ਇੱਧਰ ਆ।
ਸਾਰੇ ਗਿਲੇ ਸ਼ਿਕਵੇ ਦੂਰ ਕੀਤੇ ਭੂਆ ਨੇ ਕਿ ਨਹੀਂ?
ਹਾਂ ਹਾਂ, ਸਹੀ ਗੱਲ ਆ।
ਬਸ ਬਸ ਮੇਨ ਭੂਆ ਜੀ ਦਾ ਰੋਲ ਸੀਗਾ, ਉਹ ਵੀ ਭਾਵੇਂ ਵਲੌਗ ਹੋ ਗਿਆ, ਆਖਣਾ ਮੇਰੇ ਨਾਲ ਖਾਤਿਆਂ ਨੇ ਮੇਰਾ ਨਾਂ ਲਾਤਾ।
ਗੱਲ ਸੁਣ
ਸਾਡੇ ਦਵਾਈਆਂ ਬੜੀਆਂ ਪਈਆਂ ਭਰਾਵਾ, ਕੋਈ ਤਾਕਤ ਦਾ ਕੈਪਸੂਲ ਕੋਈ ਕੋਈ। ਲੈ ਵੀ ਜਾਂਦੀ ਹੋ ਗਈਆਂ ਤਿਆਰੀਆਂ ਭਾਬੀ ਹੁਣਾਂ ਦੀਆਂ ਤੇ ਉਧਰ ਭਰਾ ਵੀ ਤਿਆਰ ਆ ਚੱਲਿਆ। ਕਾਰਟੂਨ ਵੇਖਣ ਵਾਲੀ ਤੇ ਬਾਹਰ ਘੁੰਮਣ ਡੇ, ਤੇ ਅਸੀਂ ਡੇ ਕਾਰਟੂਨ ਵੇਖਣ। ਹੈਂ, ਬੰਦ ਕਰ ਦੇ, ਕਿੱਥੇ ਰਿਮੋਟ? ਲੈ ਵੀ ਚੱਲੇ ਗੋਪੀ ਹੁਣੀ, ਲੈ ਵੀ ਚੱਲੇ ਗੋਪੀ ਸੇਠ ਹੁਣੀ ਹੁਣ, ਤੇ ਮੈਂ ਇਹਨਾਂ ਨੂੰ ਛੱਡ ਆਵਾਂ ਬੱਸ ਸਟੈਂਡ।
ਆਹੋ।
ਨਹੀਂ ਵੀ ਭੂਆ ਦਾ ਫੋਨ ਆ ਗਿਆ ਵਾ ਵੀਰ, ਵੇਖੀ ਆਹ ਚੱਕ ਭੂਆ ਦਾ ਕਿ ਨਹੀਂ?
ਭਾਈ ਦੇਖ।
ਹੈਲੋ।
No, no, ਵਡਾਲੀ ਸਾਹਿਬ।
ਗੁਰੂ ਕੀ ਵਡਾਲੀ।
ਗੁਰੂ ਕੀ ਵਡਾਲੀ।
ਵਾਹਵਾ ਰਸ਼ ਹੁੰਦਾ ਨਾ ਸੰਗਤ। ਜਾਣਾ ਤੁਸੀਂ? ਚਲ ਠੀਕ ਹੈ, ਜਾਓ ਜਾਓ। ਹਾਂਜੀ, ਤੁਸੀਂ ਜਾਣਾ ਪੁੱਤ ਮੇਲਾ ਵੇਖਣ ਗੁਰੂ ਕੀ ਵਡਾਲੀ? ਇਹਨੇ ਬਹਿਣਾ ਹੀ ਹੁਣ ਮੇਰੇ ਬਰਾਬਰ। ਆਹ ਕੰਮ ਹੋਣਾ ਨਾ ਬਸ। ਵੇਖੇ।
ਹਾਈ।
ਹਾਏ, ਭੂਤ ਆ ਗਈ, ਭੂਤ ਆ ਗਈ, ਹਾਏ ਭੂਤ ਆ ਗਈ, ਹਾਏ।
ਚਲਾ ਮੈਨੂੰ ਆ ਕਿੱਥੇ ਆਹਾ ਕਰਦੇ ਮੈਨੂੰ, ਭੱਜ ਕੇ ਭੱਜ ਕੇ ਭੱਜ ਕੇ।
ਚਾ ਬੱਛੀ ਪਾ ਦੋ, ਬੱਛੀ ਪਾ ਦੋ। ਆਏ ਨਹੀਂ ਕਿਤੇ, ਨਹੀਂ ਕਿਤੇ ਬੱਛੀ ਪਾਉਂਦਾ। ਉਹ ਤੇਰੀ ਭਲੀ ਬੱਛੀ ਬੱਛੀ ਪੈਂਦੇ ਪੈਂਦੇ ਗੜਬੜ ਹੋ ਚੱਲੀ ਸੀ, ਗੜਬੜ ਹੋ ਚੱਲੀ ਬੱਛੀ ਪਾਉਂਦੇ ਆ। ਤਾਈ ਨੂੰ ਪਾ ਦੋ ਹੁਣ, ਤਾਈ ਨੂੰ ਬੱਛੀ ਪਾ ਦੋ।
ਹਾਈ।
ਉਹਨੂੰ ਪਤਾ ਲੱਗ ਗਿਆ ਹੁਣ ਤਾਈ ਤਾਇਆ ਕਹਿੰਦੇ ਗੋਪੀ।
ਨਹੀਂ, ਹਜੇ ਵੀ ਪੁੱਛੋ ਨਾ ਤਾਈ ਕਿੱਥੇ, ਤਾਈ ਕਹਿ ਦਿੰਦੀ ਮੈਂ।
ਹਾਂ, ਤਾਈ ਕਿੱਥੇ ਹੈ?
ਪੁੱਛੋ ਇਹਨੂੰ।
ਤਾਈ, ਤਾਈ ਕਿੱਥੇ ਹੈ?
ਹਰਗੁਣ, ਤਾਈ ਕਿੱਥੇ ਆ? ਦੇਖਿਆ, ਕਹਿੰਦੀ ਮੈਂ।
ਲੈ ਲੈ ਲੈ, ਤੂੰ ਆ ਤਾਈ ਹੈਂ?
ਆਈ ਤਾਈ।
ਆਏ ਤਾਈ,
ਤਾਈ।
ਹਰਗੁਣ, ਤਾਈ ਕਿੱਥੇ ਆ?
ਤਾਈ ਆਈ।
ਆ ਤਾਈ।
ਆ ਤਾਈ।
ਉਹ ਪਾਪਾ ਨੂੰ ਮੂੰਹ ਕਰਕੇ ਦੱਸ, ਪੁੱਛੀ ਇਹਨੂੰ।
ਤਾਈ ਕਿੱਥੇ ਆ? ਤਾਈ ਲੈ, ਤੂੰ ਤਾਈ ਆਂ?
ਕਹਿ ਬੰਦੇ ਤਾਇਆ ਕਿੱਥੇ?
ਆ ਤਾਈ।
ਲੈ ਵੀ ਚੱਲੇ ਹਾਂ ਹੁਣ ਬੱਸ ਸਟੈਂਡ, ਗੋਪੀ ਨੂੰ ਬੱਸ ਸਟੈਂਡ ਛੱਡ ਆਈਏ। ਚਲੋ ਜੀ, ਚੱਲੀਏ। ਓਕੇ, ਜਾਓ ਜਾਓ। ਕਿੰਨੇ ਦਿਨ ਹੋ ਗਏ ਤੁਹਾਨੂੰ? ਉਹਨੂੰ
ਮੈਨੂੰ ਵੀ ਕਹਿੰਦੀ ਚੱਕ ਲੈ।
ਜਾਣਾ ਹੈ?
ਬਾਏ ਬਾਏ ਮੇਰਾ ਪੁੱਤ, ਠੀਕ ਹੈ ਨਾ?
ਚੱਲੇ, ਬਾਏ ਕਰ ਦੋ।
ਚੰਗਾ, ਓਕੇ ਵੀਰੇ, ਬਾਏ।
ਉਹ ਲੈ ਰੋਂਡਾ ਵੀ ਲੈ ਜਾਓ।
ਬਾਏ।
ਚਲਾ ਕੇ ਇੱਧਰ ਆ।
ਪਾਰੀ ਕਰ ਦੇ ਇੱਕ ਮੇਰੀ ਗੁੜੀਆ ਨੂੰ।
ਆਈ ਲਵ you.
ਚੱਲ ਚੱਲ, ਬਾਏ ਕਰ ਦੋ, ਬਾਏ ਕਰ ਦੋ। ਤਾਈ ਨੂੰ ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ। ਚਲ ਗਏ ਭਾਈ, ਚਲ ਗਏ, ਗੋਪੀ ਹੁਣੀ ਚਲ ਗਏ। ਹੁਣੇ ਜੇ ਗਏ ਹੋਏਗੇ ਨਾ 15 ਕੁ ਮਿੰਟ, 15 ਮਿੰਟ ਹੋ ਗਏ ਹੋਣੇ ਘੱਟੋ ਘੱਟ। ਹੁਣੇ ਅਜੇ ਗਏ, ਹੁਣੇ ਅਜੇ ਗਏ ਆ, 15 ਕੁ ਮਿੰਟ ਹੀ ਹੋਏ ਮਾਂ। ਅਸੀਂ ਛੱਡ ਕੇ ਆਏ, ਦੋਵੇਂ ਜਣੇ ਬੱਸ ਸਟੈਂਡ ਗਏ, ਛੱਡ ਆਏ। ਹੁਣੇ ਅਜੇ ਆਇਆ ਭਰਾ ਦਾ ਫੋਨ, ਕਹਿੰਦਾ ਮੈਂ ਪਹੁੰਚ ਗਿਆ ਮੈਂ ਪਿੰਡ। ਮੈਂ ਕਿਹਾ ਚੱਲ ਸਹੀ ਗੱਲ ਆ, ਕਿਉਂਕਿ ਅੱਜ ਸੰਗਤ ਬਹੁਤ ਆਈ ਹੋਣੀ ਦਰਸ਼ਨ ਕਰਨ ਵਾਸਤੇ, ਕਿਉਂਕਿ ਉੱਥੇ ਗੁਰੂ ਕੀ ਵਡਾਲੀ ਹੈ ਨਾ, ਹਨਾ, ਗੁਰੂ ਕੀ ਵਡਾਲੀ ਅੱਜ ਮੇਲਾ ਆ, ਇਸ ਕਰਕੇ। ਹੁਣੇ ਅਜੇ ਹਰਗੁਣ ਨੇ ਡਰਾਤਾ, ਰੋਂਦੀ ਬੜਾ, ਇਦਾਂ ਰੋਂਦੀ ਇੱਕੋ ਸਾਹ ਜਾਂਦੀ ਜਿੱਦਾਂ ਪਤਾ ਨੀ ਕੀ ਹੋ ਗਿਆ ਹੁੰਦਾ।
ਜਿੱਦਾਂ ਪਤਾ ਨੀ ਕੀ ਹੋ ਗਿਆ ਹੁੰਦਾ।
ਹਾਂ, ਉਹ ਮੰਮੀ ਨੂੰ ਬਾਹਰ ਨੂੰ ਗਏ ਤੇ ਬੂਹਾ ਢੋਤਾ ਮੰਮੀ ਨੇ ਤੇ ਕਹਿੰਦੀ ਮੈਨੂੰ ਵੀ ਲੈ ਕੇ ਜਾ। ਓਏ ਹੁਣ ਕਹਿੰਦੀ ਵੀ ਚੁੱਕ, ਆਹ ਕਹਿੰਦੀ ਚੁੱਕ ਮੈਨੂੰ। ਦਾਦੀ ਕਿਤੇ ਚੱਲੀ ਦੱਸ।
ਗੋਪੀ ਦੇ ਹੱਥ ਗਿੱਲੇ।
ਹੈਂ, ਕੱਲ ਜਦੋਂ ਤੰਦੂਰ ਨਹੀਂ ਤਾਇਆ ਸੰਦੀਪ, ਤੇ ਗੋਪੀ ਪਤਾ ਕੀ ਕਹਿੰਦਾ ਆਪਣੀ ਮੰਮੀ ਨੂੰ, ਭੂਆ ਨੂੰ ਕਹਿੰਦਾ, ਆਪਣਾ ਭੂਆ ਨੂੰ ਕਹਿੰਦਾ, ਕਹਿੰਦਾ ਲੈ ਵੀ ਆਪਣਾ ਅੱਗ ਬਲ ਗਈ ਵਧੀਆ, ਕਹਿੰਦਾ ਤੰਦੂਰ ਤਾਇਆ ਕਹ ਲਿਆ ਹੁਣ ਮੈਂ ਨਾ ਰੋਟੀਆਂ ਲਾਉਂਦਾ। ਤੇ ਮੈਂ ਆਪਣਾ ਮੰਮੀ ਮੇਰੇ ਨੂੰ ਕਹਿੰਦਾ ਲਿਆਓ ਮੰਮੀ ਜੀ ਦੋ ਰੋਟੀਆਂ ਮੈਂ ਲਾਵਾਂ ਹੁਣ, ਆਹ ਅੱਗ ਬਲ ਲਈ। ਮੰਮੀ ਕਹਿੰਦੀ ਬਾਹਾਂ ਨਾ ਸੁੜਾ ਕੇ ਬਹਿ ਜਾਈਆਂ ਆਪਣੀਆਂ, ਵੇਖ ਵੇਖ ਕਹਿੰਦਾ ਐ ਐ।
ਇਹਦੇ ਕੋਲੋਂ ਅਰੇ ਕੱਛਾਂ 'ਚ ਬਣਾ ਕੇ ਤੇ ਬਣਾਉਂਦਾ ਉਹ।
ਹਾਂਜੀ।
ਵੇਖੀ ਕੀ ਕਰਦਾ, ਵੇਖੀ। ਮੇਰਾ ਡਿਊਟੀ ਅੱਗੇ।
ਇਹ ਪਿੱਛੇ ਆ।
ਹਾਂ, ਬੰਦਾ ਰੌਣਕੀ ਹੋਏ ਕਿ ਨਹੀਂ? ਚਲ ਗਿਆ ਅੱਜ, ਵੇਖਿਓ ਹੈ ਹੈ। ਕਰੀ ਕਰੀ ਡੈਡੀ ਨੇ ਭਲਾ ਦੋ ਕੁ ਲਾ ਕੇ ਆਖਣਾ, ਨਹੀਂ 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 ਯਾਰ, ਬਾਹਮਣ ਸੇਕ ਬੜਾ ਪੈਣ ਡਿਆ। ਓਏ, ਮਾਮੇ ਨੇ ਭਲਾ ਕਿੱਦਾਂ ਕਰਨਾ ਤੇਰੇ ਨੇ, ਦਸੀ ਬਣਿਆ ਕਰਕੇ। ਕੀ ਕਰਦਾ ਈ?
ਲੱਤਾਂ ਥੱਕ ਗਈਆਂ ਮੇਰੀਆਂ।
ਮੈਨੂੰ ਤੇ ਪਤਾ ਨਹੀਂ ਤੂੰ ਵੀ ਉੱਤੇ ਲੱਗ ਡਈ ਆ।
ਮੈਂ ਬੜੇ ਚਿਰ ਦੀ ਲੱਗੀ ਉੱਤੇ।
ਨਾ ਇੰਨੀ ਗਰਮੀ ਆ ਤਾਂ ਹੁਣ ਪਾਣੀ ਮੰਗਣ ਦੀ ਤੇ ਮੈਨੂੰ ਪਤਾ ਹੁੰਦਾ, ਮੈਂ ਤਾਂ ਉਹਦਾ ਲਿਆ ਕੇ ਦੇ ਦੇਣਾ ਸੀ ਪਾਣੀ।
ਮੈਂ ਪਹਿਲਾਂ ਉੱਥੇ ਉਧਰੋਂ ਸਫਾਈ ਕੀਤੀ ਤੇ ਉਧਰੋਂ ਕੀਤੀ ਸਫਾਈ ਤੇ ਮੈਂ ਕਿਹਾ ਚੱਲ ਪਾਣੀ ਉਧਰੋਂ ਆਵਾਜ਼ਾਂ ਦੇਣ ਡਈ ਤੇ ਸੁਣੀਆਂ ਨੀ, ਫਿਰ ਉੱਥੇ ਜਾ ਕੇ ਦਿੱਤੀਆਂ।
ਮੰਮੀ ਜੀ ਸਾਫ ਸਫਾਈ ਕਰਨ ਡੇ ਆ। ਅੱਛਾ ਅੱਛਾ।
ਉੱਠਿਆ ਨੀ ਜਾਣ ਡਿਆ, ਲੱਤਾਂ ਬੜੀਆਂ ਪੀੜ ਕਰਨ।
ਮੈਂ ਨਾ ਉੱਠਣ ਲੱਗਾ ਮੰਜੇ ਤੋਂ ਤੇ ਮੈਨੂੰ ਪਤਾ ਨਹੀਂ ਵੀ ਹਰਗੁਣ ਅਗਾੜੀ ਆ। ਸਿੱਧਾ ਜਾ ਕੇ ਮੇਰਾ ਪੈਰ ਉਹਦੇ ਮੂੰਹ ਤੇ ਵੱਜਾ।
ਹਾਏ ਹਾਏ।
ਤਾਂਹੀਓ ਰੋਣ ਲੱਗ ਪਈ, ਡਿੱਗ ਪਈ ਨਾ।
ਜ਼ੋਰ ਚ ਵੱਜਾ।
ਬੜੀ ਜ਼ੋਰ ਚ ਵੱਜਿਆ। ਹੁਣ ਯਕਦਮ ਕਜਾਬ ਬੰਦੇ ਨੇ ਲੱਤਾਂ ਮੰਜੇ ਤੋਂ ਠਾਂ ਲਾਉਣੀਆਂ ਤੇ ਇਹ ਅਗਾੜੀ ਬੈਠੀ ਭੁੰਜੇ।
ਭੁੰਜੇ ਬੈਠੀ।
ਹਾਂ, ਸਿੱਧਾ ਹੀ ਮੱਥੇ ਦੇ ਉੱਤੇ ਜਾ ਵੱਜੇ ਮੇਰੇ ਪੈਰ। ਹੈਂ, ਦੇ ਦੋ ਜੇ ਹੈਗੀਆਂ ਰੋਟੀਆਂ ਦੋ ਫਿਰ।
ਕਰੇਲੇ ਵੀ ਪਏ।
ਕਰੇਲਿਆਂ ਨੂੰ ਦੇ। ਦਹੀਂ ਹੈਗਾ ਭਲਾ? ਮੁੱਕ ਗਿਆ?
ਦਹੀਂ ਹੈਗਾ? ਨਹੀਂ ਹੈਗਾ ਥੋੜਾ ਕਿਸੇ ਅੱਜ ਦੇ
ਸਾਰਾ ਪਾ ਲਿਆ ਸੀ ਰਾਤੀ ਆਟੇ 'ਚ।
ਡੈਡੀ ਦੇ।
ਦਾਂਗੇ।
ਲੈ ਚਲੋ ਕੋਈ ਗੱਲ ਨਹੀਂ, ਹੋਰ ਲੈ ਆਉਂਦੇ। ਮੇਰੇ ਕੋਲ ਨਾ ਕੈਮਰਾ ਪਿਆ ਆ GoPro ਤੇ ਇਹ ਮੈਂ ਸੇਲ ਕਰਨਾ, ਮੈਂ ਵਰਤਿਆ ਨਹੀਂ, ਐਵੇਂ ਲੈ ਲਿਆ ਯਾਰ ਸਗੋਂ ਉਦੋਂ, ਤੇ ਇਹ ਮੈਂ ਸੇਲ ਕਰਨਾ ਵਾ। GoPro 9 ਆ, ਠੀਕ ਆ ਮਾਡਲ। ਉਹ ਤੁਹਾਨੂੰ ਖੋਲ ਕੇ ਦਿਖਾਉਣਾ ਵਾ। ਅੱਜ ਇਹਦਾ ਮੇਰੇ ਕੋਲ ਫਰੇਮ ਵੀ ਪਿਆ, ਉਹ ਆਪਣਾ ਬੈੱਡ 'ਚ ਪਿਆ ਆ। ਇਹਦਾ ਫਰੇਮ ਵੀ ਹੈਗਾ ਆ, ਇਹਦਾ ਮਾਈਕ ਵੀ ਹੈਗਾ ਜਿਹੜਾ ਉੱਪਰ ਲੱਗਦਾ ਹੈ, ਇਹ ਮਾਈਕ ਵੀ ਹੈਗਾ ਆ। ਬਾਕੀ ਆਹ ਸਮਾਨ, ਚਾਰਜਰ ਚੂਰਜਰ ਸਾਰਾ ਸਮਾਨ ਹੈਗਾ ਆ। ਬਸ ਆ ਜੇ, ਠੀਕ ਆ। ਜੇ ਚਾਰਜਰ ਹੈ ਤੇ ਹੋ ਗਿਆ ਜੀ, ਚਾਰਜਰ ਚੱਲਦਾ ਹੈ, ਠੀਕ ਆ। ਆ ਵੇਖੋ ਕੁਆਲਿਟੀ ਇਹਦੇ ਵਿੱਚ, ਮਤਲਬ ਆਈਫੋਨ 'ਚ ਲੱਗਣ ਦੀ ਵੀ ਨਹੀਂ ਹੈਗੀ, ਉੱਦਾਂ ਬਹੁਤ ਜ਼ਿਆਦਾ ਕੁਆਲਿਟੀ ਇਹ ਆ, ਠੀਕ ਆ। ਹੁਣ ਲੱਭੀ ਨਾ ਕੁਆਲਿਟੀ ਆ, ਇੱਦਾਂ ਕੁਆਲਿਟੀ ਆ, ਪਤਾ ਨਹੀਂ ਕਰੀ ਪਿਕਸਲ ਨਹੀਂ ਫਟਦੇ। ਤੇ GoPro ਕੈਮਰੇ ਦਾ ਨਾ ਮੇਰੇ ਕੋਲ ਹੈਂਡਲ ਵੀ ਹੈਗਾ, ਜਿਹਨੂੰ ਆਪਣਾ ਕਹਿੰਦੇ ਵੀ ਤੇ ਇਹ ਸਟੈਂਡ 'ਚ ਅੜਦਾ ਹੈ ਆਪਣਾ ਕੈਮਰਾ, ਉਹ ਵਾਲਾ ਮੇਰੇ ਕੋਲ ਸਟੈਂਡ ਹੈਗਾ ਛੋਟਾ ਜਿਹਾ। ਆਹ ਨਾ ਸੰਦੀਪ ਦਾ ਹਨਾ।
ਹੂੰ।
ਆਹ ਖੋਲਾਂ ਭਲਾ, ਖੋਲਾਂ ਭਲਾ।
ਵੇਖ ਲਾ ਅੰਦਰ। ਮੈਂ ਖੋਲਾਂ?
ਆਹ ਖੋਲ ਫਿਰ, ਕੁਛ ਨਹੀਂ ਹੁੰਦਾ। ਇੱਧਰੋਂ ਉੱਧਰੋਂ ਉੱਧਰੋਂ ਖੁੱਲਣਾ ਸੀ, ਕੀ ਹੋ ਗਿਆ?
ਕਿੱਧਰੋਂ?
ਵਾਹ, ਇੱਧਰ ਨੂੰ ਖੋਲੋ।
ਵੇਖ ਲੈ, ਸਹੀ ਹੈ।
ਹੂੰ।
ਚੁੰਨੀ ਠੀਕ ਹੈ ਨਾ? ਆਹੀ ਇਹ ਤੇ ਟੇਕੀ ਜਾਊ ਸਿਰ ਦੇ ਉੱਤੇ।
ਇਹ ਤਾਂ ਦੂਜੀ ਪਿਓਰ ਦੀ।
ਅੱਛਾ, ਮੈਂ ਡਰ ਗਿਆ, ਮੈਂ ਕਿਹਾ ਚੁੰਨੀ ਟੁੱਕੀ ਹੈ ਖਣੇ।
ਘੇਰੇ ਤੇ ਖਾਣੇ ਘੇਰਾ ਉਹਦੇ ਨਾਲ।
ਘੇਰਾ ਹੀ ਆ, ਸਾਰਾ ਹੀ ਕੱਢਿਆ।
ਘੇਰਾ ਨਹੀਂ, ਸਾਰਾ ਹੀ ਹੈ।
ਆਹੋ।
ਸਾਰਾ ਹੀ ਕੱਢਿਆ ਹੈ।
ਸੋਹਣਾ ਸੂਟ।
ਸੋਹਣਾ ਹੈ। ਗੁੜੀਆ ਵਾਸਤੇ ਨਾ ਘਰ ਪਾਉਣ ਵਾਸਤੇ ਕਾਟਨ ਦੇ ਸੂਟ ਜਿਹੜੇ ਉਹ ਲੈ ਆਉਂਦੇ ਆ। ਸੰਦੀਪ ਕਹਿੰਦੀ ਚੱਲ ਗਏ ਵੀ, ਕਿਉਂਕਿ ਸਾਰੇ ਟਾਈਟ ਹੋ ਗਏ, ਜਦੋਂ ਪਾਈ ਦੀ ਫਿਰ ਉਹ ਰੋਂਦੀ ਬਹੁਤ ਜ਼ਿਆਦਾ ਆ। ਤੇ ਮੈਂ ਕਿਹਾ ਘਰ ਪਾਉਣ ਤੇ ਸਿੰਪਲ ਜਿਹੇ ਲੈ ਆਉਂਦੇ ਆ, ਚਾਰ ਕੁ ਸੂਟ ਲੈ ਆਉਂਦੇ ਆ। ਬਹਿ ਜਾਓ ਮਹਾਰਾਜ, ਆਹ ਕੇ ਲੈਣ ਨੂੰ ਚੁੱਕੇ ਆ ਲਫਾਫਾ ਮੇਰੇ ਵੀਰਿਓ। ਅਸੀਂ ਲੈਣ ਵਾਸਤੇ ਆਏ ਚਾਚੇ ਕੋਲੋਂ ਸੂਟ। ਇੱਧਰ ਗੇੜਾ ਲੱਗਦਾ ਰਹਿੰਦਾ ਵੈਸੇ। ਹਾਂ ਵੀ ਲੈ ਲਈ ਚੰਗਾ ਦੋ ਕੁ। ਠੀਕ ਹੈ, ਬਾਕੀ ਥੋੜੇ ਵਧੀਆ ਵਾਲੇ ਵੀ ਲੈ ਲਾ ਮੈਂ। ਠੀਕ ਆ। ਗੋਪੀ ਦਾ ਫੋਨ ਆਇਆ, ਕਹਿੰਦੇ ਯਾਰ ਜੀ ਨਹੀਂ ਲੱਗਣ ਡਿਆ।
ਹਾਂਜੀ।
ਮੈਂ ਕਿਹਾ ਚੰਗਾ ਹੁਣ। ਅੱਛਾ, ਆਹ ਸਾਈਜ਼ ਵੱਡਾ ਹੋ ਗਿਆ। ਠੀਕ ਆ ਜੀ।
ਪੈਂਟੀਆਂ ਨੀ ਚਾਚਾ ਜੀ ਵੇਖੀਆਂ ਹੋਈਆਂ?
ਦੇਖੋ।
ਨਹੀਂ, ਲੈਂਥ ਚ।
ਆਹ ਵੇ।
ਨਹੀਂ ਨਹੀਂ, ਲੈਂਥ ਨਹੀਂ ਹੋਣੀ। ਇੱਕ ਇਹ ਹੁੰਦਾ ਹੈ, ਹੋਰ ਵਿਖਾ ਦੇਣਾ।
ਠੀਕ ਤੇ ਹੈਗੀ ਆ। ਠੀਕ ਹੈ ਯਾਰ, ਇੱਕ ਮਹੀਨਾ ਡੇਢ ਮਹੀਨਾ ਪੈ ਗਿਆ ਬਸ, ਠੀਕ ਹੈ, ਹੋਰ ਲੈ ਲਾਂਗੇ।
ਇੱਕ ਇਹ ਹੁੰਦਾ ਜੀ।
ਆ ਵੀ ਸੋਹਣਾ ਹੈ।
ਕੁੜਤੇ ਮੈਂ ਪਾਉਣੇ, ਕੁੜਤੇ ਮੈਂ ਪਾਉਣੇ ਨੇ।
ਵਿਖਾਓ ਹੁਣ ਭਲਾ,
ਪਰ ਉਹ ਫੁੱਲ ਬਾਜ਼ੂ ਕੇ ਹਾਫ?
ਫੁੱਲ ਬਾਜੂ।
ਫੁੱਲ ਬਾਜ਼ੂ।
ਉਹਦਾ ਮੱਛਰ ਮੁੱਛਰ ਕਿਸੇ ਬਚਾ ਹੁੰਦਾ ਕਿਸੇ ਵੇਲੇ, ਉਦਾਂ ਵੀ ਨਹੀਂ ਪਾ ਸਕਦੇ, ਸੋਹਣੇ ਲੱਗਣੇ ਆ।
ਵਿਖਾਓ ਭਲਾ ਕਿਵੇਂ ਦਾ। ਹਾਂ, ਸੋਹਣਾ ਨਹੀਂ ਹੈ? ਆ ਇੱਕ ਲੈ ਲੈਣੇ ਯਾਰ, ਚੱਲ ਰੀਝ ਪੂਰੀ ਹੋ ਜੂਗੀ।
ਕੁੜਤੇ ਮੈਂ
ਇੱਕ ਇੱਕ ਲੈ ਲਾ,
ਸੋਹਣਾ ਕਲਰ ਹੈ।
ਚੱਲ ਲੈ ਲਾ, ਇਹੀ ਲੈ ਲਾ। ਹਾਂ, ਆ ਨਹੀਂ, ਇਹ ਛੋਟਾ ਹੈ।
ਐਮ ਸਾਈਜ਼ ਹੈ। ਛੋਟਾ ਵੱਡਾ ਹੈ।
ਹਾਂ, 22 ਨੰਬਰ ਹੁੰਦਾ ਹੈ।
22 ਨੰਬਰ ਹੁੰਦਾ, ਫਿਰ ਇਹਦੇ ਚ ਨਹੀਂ ਆਉਣਾ ਫਿਰ।
ਕਿਸੇ ਹੋਰ ਚ ਦਿਖਾ ਦਿਓ।
ਆ ਹੋਰ ਚ ਦਿਖਾ ਦਿਓ। ਮੈਂ ਭਰਾ ਬੜੀ ਜਲਦੀ ਜਲਦੀ ਆਇਆ, ਮੈਂ ਕਿਹਾ ਤੁਸੀਂ ਛੁੱਟੀ ਨਾ ਕਰ ਗਏ ਹੋ।
ਫਿਰ ਮੈਂ ਅੱਜ ਲੇਟ ਹੀ ਹੋਣਾ, 8 ਵਜੇ ਨਾਲ ਹੀ।
ਅੱਛਾ ਅੱਛਾ ਅੱਛਾ
ਮੁੰਡਾ ਨਹੀਂ ਨਾ ਹੋਇਆ, ਫਿਰ 8, 8:15 ਵਜੇ ਨਾਲ, 8:30 ਦੁਕਾਨ ਲਾ ਫੇਰ ਹੀ ਹੋਇਆ।
ਇਹ ਕਿਹੜੇ ਸੂਟ?
ਅੱਛਾ ਅੱਛਾ,
ਥੋੜਾ ਕਰ ਲਈਦਾ ਭਰਾ।
ਠੀਕ।
ਮੁੰਡਾ ਹੀ ਨਾ ਕਿਸ ਤਰ੍ਹਾਂ ਫਿਰ।
ਨਹੀਂ, ਆਹ ਸਟਿੱਕਰ ਨਾ ਹੋਵੇ ਚਾਚਾ, ਇਹ ਸਟਿੱਕਰ ਜਿਹੜਾ ਨਹੀਂ, ਇਹ
ਬਹੁਤਾ ਹੀ ਵੱਡਾ ਹੋ ਗਿਆ।
ਫਿਕਰ ਨਾ ਹੋਏ।
ਗਰਮੀ, ਹਾਂ, ਇਹ ਗਰਮੀ ਬੜੀ ਲੱਗਦੀ ਹੈ ਪਲਾਸਟਿਕ ਜਿਹਦਾ ਨਾ।
ਅੱਛਾ।
ਆਹ ਕੁੜਤਾ ਪਜਾਮਾ।
ਕੁੜਤਾ
ਉਹੀ ਆਹ ਕਲਰ ਲੈ ਲਓ, ਸੋਹਣਾ ਨਾ।
ਅੱਛਾ, ਉਹ ਕੱਢਤਾ ਉਹ ਦੂਜਾ?
ਉਹ ਕੱਢ ਦੋ।
ਉਹ ਕੱਢ ਦੇ, ਆ ਆ ਆ, ਇਹਨੂੰ ਪਰਾਂ ਕਰ ਦੇ। ਚੱਲ ਬਲੈਕ ਸਹੀ ਹੈ। ਬਲੈਕ ਵਾਕਾ ਕਦੀ ਨਹੀਂ ਪਾਇਆ ਹਨਾ।
ਹਾਂ, ਸੋਹਣਾ ਲੱਗਦਾ।
ਪਰ ਲੋਕੀ ਕਮੈਂਟ ਬੜੇ ਕਰਦੇ, ਕਹਿੰਦੇ ਬਲੈਕ ਕਲਰ ਗਰਮੀ 'ਚ ਨਹੀਂ ਪਾਉਣਾ ਚਾਹੀਦਾ। ਪਰ ਕੋਈ ਨਹੀਂ, ਘਰੇ ਰਹਿਣਾ ਉਹਨੇ, ਉਹਨੇ ਕਿਹੜੀ ਖੇਤੀਬਾੜੀ ਕਰਨ ਜਾਣਾ।
ਥੋੜਾ ਜਿਹਾ ਗਰਲਿਸ਼ ਦਿਖਾ ਦਿਓ ਇੱਕ ਦੋ ਭਾਵੇਂ।
ਗਲੀ ਚ ਫਿਰ ਉਹ ਬਨੈਣ ਕੱਪੜੇ ਚ ਹੀ ਹੋਣੇ ਜੀ, ਇਹ ਕੱਪੜੇ ਚ।
ਹਾਂ ਹਾਂ, ਕੋਈ ਨੀ, ਉਹ ਦਿਖਾ ਦਿਓ।
ਆਹ ਦਿਖਾ ਦਿਓ, ਦਿਖਾ ਦਿਓ। ਚਲੋ ਠੀਕ ਹੈ। ਬੋਇਜ਼ ਲੈ ਲੈ ਦੋ ਸੂਟ, ਦੋ ਕਿ ਤਿੰਨ?
ਦੋ ਕਰਾਓ।
ਅੱਛਾ ਅੱਛਾ, ਆਹ ਸਾਈਜ਼ ਵੱਡਾ ਚਾਹੀਦਾ। ਹਾਂ,
ਵਾਈਟ ਚ ਨਾ ਹੀ ਹੋਵੇ।
ਆਹ ਸਹੀ ਨਹੀਂ, ਆਹ ਸੋਹਣਾ ਲੱਗਾ ਪਰ ਮੈਨੂੰ। ਆਹੋ।
ਆਹ ਕਲਰ ਦਿਖਾ ਹੋਵੇ ਉੱਪਰ ਡਾਰਕ ਜਿਹਾ।
ਬਲੈਕ ਹੈ ਬਸ, ਇਹ ਬਲੈਕ ਹੀ ਹੈ।
ਕਲਰਫੁਲ ਜਿਹੀਆਂ ਬਨੈਣਾਂ ਜਿਹੀਆਂ ਲੈ ਲਈਆਂ ਵਾਲੀਆਂ। ਵਾਈਟ ਮੈਂ ਕਿਹਾ ਗੰਦੀਆਂ ਹੋ ਜਾਂਦੀਆਂ। ਕੀ ਆ?
ਇੱਕ ਪ੍ਰਿੰਟ ਪਜਾਮਾ ਹੈਗਾ ਯਾਰ।
ਆਹ ਵੇਖ ਲੈ, ਆਹ ਸਹੀ ਸੀ ਯਾਰ।
ਪਰ ਫੁੱਲ ਬਾਜੂ ਆ ਨਾ।
ਆਹ ਤੇ ਕੀ ਮਾੜਾ ਵਾ, ਪੈ ਜਾ ਕਰੂਗਾ ਕਿ ਪੈ ਜੂਗਾ।
ਮੱਛਰ ਮੁੱਛਰ ਤੋਂ ਬਾਹਰ ਆਉਂਦੇ ਸਾਫਟ ਕੱਪੜਾ, ਏਸੀ ਥੱਲੇ ਵੀ ਰਹਿਣਾ ਹੁੰਦਾ ਤੇ ਬੱਚੇ ਨੂੰ
ਦੇ ਦਿਓ ਇੱਕ, ਦੇ ਦਿਓ, ਦੇ ਦਿਓ ਇੱਕ ਦੇ ਦਿਓ। ਆਹ ਵਿਖਾਓ, ਆਹ ਜਿਹੜਾ, ਆਹ ਵਿਖਾਓ,
ਆਹ ਠੀਕ ਆ ਘਰੇ
ਠੰਡ ਨਹੀਂ ਲੱਗਦੀ।
ਆਹ ਵਾਲਾ ਕਲਰ, ਆਹ ਕਲਰ, ਆਹ ਠੀਕ ਹੈ।
ਆਹ ਆਹ ਠੀਕ ਆ। ਦੋਵੇਂ।
ਨਹੀਂ, ਇੱਕ ਬੜਾ ਹੈ।
ਹਾਂ।
ਚਲ ਬਸ ਠੀਕ ਹੈ, ਹੋ ਗਏ ਪੰਜ ਛੇ ਦੇ ਹੋ ਗਏ, ਛੇ ਛੇ ਹੋ ਗਏ, ਸੱਤ ਹੋ ਗਏ, ਸੱਤ। ਹਾਂ, ਇੱਕ ਆ। ਪਹੁੰਚ ਗਏ ਆ ਘਰੇ ਤੇ ਮੰਮੀ ਨੂੰ ਹੁਣ ਮੈਂ ਛੱਡ ਆਵਾਂਗਾ ਕਿਰਨ ਦੀਦੀ ਹੋਣਾਂ ਦੇ ਘਰੇ, ਉਹਨਾਂ ਨੇ ਉੱਧਰ ਰੁਕਣਾ ਵਾ। ਤੇ ਸੋ ਘਰੇ ਆਪਾਂ ਆ ਗਏ ਆ। ਹਾਂ, ਲੈਂਦਾ ਪਰਫਿਊਮ ਬਾਬਾ ਜੀ ਦੇ ਰੱਖਣ ਵਾਸਤੇ। ਆਹ ਰੱਖ, ਚਲੋ ਇੱਥੇ ਰੱਖ ਦੋ, ਕੋਈ ਨੀ, ਡੈਡੀ ਰੱਖ ਦੋ। ਉਹਨੂੰ ਪਤਾ ਲੱਗ ਗਿਆ ਵੀ ਮੇਰੇ ਸੂਟ ਆ ਗਏ, ਉੱਠ ਖਲੋਤੀ ਜੇ ਜਵਾਨਣੀ ਉਹ ਪਈ ਲੰਮੇ। ਠੀਕ ਆ।
ਠੀਕ ਹੈ। ਆਹ ਮਹਾਂ ਠੀਕ ਹੈ, ਇਸ ਤਰ੍ਹਾਂ ਹੀ ਹੈ।
ਹੂੰ।
ਮਗਰਲੀਆਂ ਗਰਮੀਆਂ ਦਾ ਪਤਾ ਨਹੀਂ, ਇਸ ਟਾਈਮ ਤੇ ਪਤਾ ਨਹੀਂ।
ਐਰਕਾਂ ਹੀ ਬੜਾ ਗਏ।
ਆਹ ਘਰ ਪਾਉਣ।
ਆਹ ਘਰ ਪਾਉਣ ਵਾਸਤੇ ਲਿਆਂਦੇ ਬਿਲਕੁਲ ਹੀ ਦਰਮਿਆਨੇ। ਆਹ ਰਾਤ ਨੂੰ ਜਿੱਦਾਂ ਸੌਣ ਲੱਗਾ ਪਾ ਦੇਣ, ਮੱਛਰ ਨਾ ਲੜੇ ਕਹਿੰਦਾ, ਤਾਂ ਪੂਰੀਆਂ ਬਾਹਾਂ ਵਾਲਾ ਲਿਆਂਦਾ। ਆਹ ਹਾਫ ਵਾਲਾ।
ਮਹੀਨਾ ਤਾਂ ਆਇਆ ਹੁਣ ਬਸ ਰਹਿ ਗਿਆ ਗਰਮੀ ਦਾ।
ਗਰਮੀ ਦਾ ਹਨਾ। ਆਹ ਤੇ ਮਹੀਨਾ ਡੇਢ ਮਹੀਨਾ ਪੈ ਜਾਣੇ ਹੈਗੇ। ਦੋ ਮਹੀਨੇ ਨਹੀਂ ਪੈਣਗੇ ਡੈਡੀ ਜੀ?
ਨਹੀਂ, ਅਜੇ ਅਗਸਤ, ਸਤੰਬਰ,
ਹਾਂ, ਜ਼ਿਆਦਾ ਨਹੀਂ ਸੁਣੀ
2-2.5 ਮਹੀਨੇ ਹੈਗੇ।
2-2.5 ਮਹੀਨੇ ਪੈ ਜਾਣੇ।
ਹੈ ਕਿੰਨੇ ਕਿੰਨੇ ਦੇ ਆਏ?
ਪਤਾ ਨੀ ਇਕੱਠੇ ਆਏ।
ਪਤਾ ਨਹੀਂ, ਸਾਰੇ ਸਾਰੇ ਆਏ ਆ ਇਕੱਠੇ।
ਜਾਂਦੇ ਚਾਚੇ ਕੋ।
ਹਾਂ, ਇਕੱਠੇ ਹੀ ਲਿਆਂਦੇ ਆ।
ਤੋਲ ਕੇ, ਤੋਲ ਕੇ।
ਹੂੰ। ਤੋਲ ਕੇ ਨਹੀਂ ਯਾਰ, ਤੋਲਣ ਵਾਲਾ ਹਿਸਾਬ ਹੋਊਗਾ ਉਹ ਵਿਚਾਰੇ ਨੇ।
ਵਧੀਆ ਕਲਰ ਬੜੇ ਵਧੀਆ।
ਇੱਕ ਆਹ ਚੀਜ਼ ਵੇਖੋ ਹੁਣ ਤੁਸੀਂ, ਆ ਆ ਸਭ ਤੋਂ ਵਧੀਆ ਆਹ ਲੱਗਣਾ ਤੁਹਾਨੂੰ, ਵੇਖਿਓ, ਰੁਕ ਜਾਓ ਜਰਾ।
ਆਹ ਤਾਂ ਮੈਨੂੰ ਸਭ ਤੋਂ ਵਧੀਆ ਲੱਗਦਾ।
ਕੁੜਤਾ ਪਜਾਮਾ ਕਿਉਂ, ਕੁੜਤਾ ਪਜਾਮਾ ਲਿਆਂਦਾ। ਠੀਕ ਠੀਕ ਆ।
ਆਹ ਵੱਡਾ ਬੜਾ ਇੱਕ ਦਾ
ਇਹ ਲੰਬੇ ਹੁੰਦੇ।
ਅਜੇ ਤੇ ਹੋਰ ਖੋਲੋ ਪਜਾਮੀ, ਪਜਾਮੀ ਹੋਰ ਖੋਲੋ।
ਪਜਾਮੀ ਅਜੇ ਹੋਰ।
ਹਾਂ,
ਤੈਨੂੰ ਵੀ ਵੇਖੋ, ਥੋੜੀ ਉੱਚੀ ਕਰ ਲਾ।
ਥੋੜੀ ਉੱਚੀ ਕਰ ਲੈਣਾ, ਮੁੰਡੇ ਲੰਬੇ ਸੋਹਣੇ ਲੱਗਦੇ।
ਇਹ ਇੱਥੇ ਕਰਨੀ ਏਦਾਂ।
ਹਾਂ,
ਚੱਲ ਆ ਬੜਿਆ ਲਿਆਂਦੇ ਰੱਖ ਦੋ।
ਰੋਹਿਤ ਸ਼ਰਮਾ ਨੇ ਛੱਕਾ ਮਾਰਤਾ ਜਿਹੜੀ। ਬਾਹਰ ਕੋਈ ਆਇਆ? ਬਾਹਰ ਆਇਆ। ਮੰਮੀ ਨੂੰ ਮੈਂ ਚੱਲਿਆ ਛੱਡਣ, ਮੰਮੀ ਨੂੰ ਸੂਟ ਵਿਖਾ ਤੇ ਗੁੜੀਆ ਦੇ। ਹੁਣ ਗੁੜੀਆ ਦੇ ਡੇਢ ਦੋ ਮਹੀਨੇ ਲੰਘ ਜਾਣੇ। ਇਹ ਕੀ ਆ?
ਪਤਾ ਨਹੀਂ ਕੀ ਕਿੜਕੜ ਹੋਏ।
ਕਿੜਕੜ ਹੋਈ ਨਾ।
ਚਮਚਾ।
ਚਮਚਾ ਹੀ, ਮੈਂ ਕਿਹਾ ਪਤਾ ਨਹੀਂ ਕੀ ਟੁੱਟ ਗਿਆ। ਬੈਲ ਵਜਾ, ਬੈਲ ਵਜਾ। ਚਲਾ ਵਧੀਆ ਹੀ, ਹੱਥ ਪਹੁੰਚ ਜਾਂਦਾ ਤੇਰਾ ਕਿ ਨਹੀਂ?
ਆਹੋ।
ਪਹੁੰਚ ਗਿਆ ਮੈਂ ਤੇ ਮੰਮੀ ਕਰਨ ਦੀਦੀ ਹੁਣਾਂ ਦੇ ਘਰੇ। ਮੰਮੀ ਨਾਲ ਹੀ ਆ ਗਏ ਵਾਪਸ। ਮੰਮੀ ਆ ਗਏ।
ਕਿਉਂ, ਮਿਲ ਕੇ ਆ ਗਏ?
ਉਹ ਹੈ ਕੀ ਮਿਲ ਕੇ ਆ ਗਏ ਹੋਰ।
ਮਿਲ ਕੇ ਆ ਗਏ ਮੰਮੀ?
ਤੇ ਤੁਸੀਂ ਆਖਣਾ ਮੰਮੀ ਕਿਉਂ ਵਾਪਸ ਆ ਗਏ? ਫਿਰ ਮਾਸੀ ਜੀ ਉੱਥੇ ਆ ਗਏ ਸੀਗੇ। ਮਾਸੀ ਜੀ ਹੋਣ ਉੱਥੇ, ਫਿਰ ਮੰਮੀ ਆ ਜਾਂਦੇ ਆ ਵੀ। ਜਦੋਂ ਮਾਸੀ ਜੀ ਨਾ ਹੋਣ, ਫਿਰ ਮੰਮੀ ਚਲ ਜਾਂਦੇ। ਮਤਲਬ ਇੱਕ ਜਣਾ ਸਿਆਣਾ ਹੋਣਾ ਚਾਹੀਦਾ ਕਰਨ ਲੱਗੇ, ਮਤਲਬ ਕਾਹਦਾ ਵੀ, ਕਿਉਂਕਿ ਸਵਾ ਮਹੀਨਾ ਦਾ ਲੰਘਾਉਣਾ, ਟਾਈਮ ਲੰਘ ਜੇ ਚਲੋ ਕਿਰਨ ਦੀਦੀ ਦਾ। ਤੇ ਤਾਂ ਕਰਕੇ ਫਿਰ ਆ ਹੁਣ ਮਾਸੀ ਜੀ ਹੁਣੀ ਆ ਗਏ, ਸ਼ਾਇਦ ਇੱਕ ਦਿਨ ਰਹਿਣ ਜਾਂ ਦੋ ਦਿਨ। ਜਦੋਂ ਚਲੇ ਗਏ ਫਿਰ ਮੰਮੀ ਚਲ ਜਾਣਗੇ, ਫਿਰ ਮਾਸੀ ਜੀ ਆ ਜਾਂਦੇ। ਇੱਦਾਂ ਰਲ ਮਿਲ ਕੇ ਟਾਈਮ ਕੱਢਣ ਡੇ। ਰਾਜੂ ਸੇਠ ਆ ਗਿਆ ਜੀ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਲੈ ਮੈਚਿੰਗ ਹੋ ਗਈ ਆਪਣੀ। ਲੈ ਬਲੈਕ ਬਲੈਕ। ਕੱਲ ਫੇਰ ਬਰਥਡੇ?
ਕੱਲ ਨਹੀਂ, ਪਰਸੋਂ।
ਪਰਸੋਂ। ਅੱਛਾ ਅੱਛਾ, ਪਰਸੋਂ ਬਈ ਬਰਥਡੇ ਆ ਬਾਈ ਦਾ।
ਬਿੰਦੀ ਲਾ
ਲੱਗੇ ਲੱਗੇ ਥੱਲੇ ਡੇਪੀ ਆ, ਦੋਰੇ ਦਿਓ।
ਨਹੀਂ, ਆਈਬ੍ਰੋ ਚੁੱਕ ਕੇ ਲਾਉਂਦੀ ਵੇ।
ਚਲੋ ਲਾਓ ਲੈ। ਉਹ ਪਾਪਾ ਵਾਲੇ ਬਿੰਦੀ
ਬਿੰਦੀ ਲਾਉਣੀ,
ਉਧਰ ਪਾਪਾ ਵੱਲ ਵੇਖ ਲਾ।
ਲਾਓ, ਬਿੰਦੀ ਬਿੰਦੀ ਲਾ ਲਓ।
ਬਿੰਦੀ ਲਾ ਦੋ।
ਆਈ।
ਉਹ ਜਾਓ ਕੋਰਸ ਕਰਕੇ ਆਓ, ਜਾਂਚ ਨਹੀਂ ਹੈਗੀ ਅਜੇ।
ਆਈ, ਸ਼ੀਸ਼ੇ ਥੋੜੀ ਵੇਖਣ ਦੀ।
ਹਾਂ ਹਾਂ, ਲੱਗੀ ਨਹੀਂ ਅਜੇ। ਹਾਂ, ਤੇਰਾ ਭਲਾ ਹੋ ਜੇ। ਸ਼ੀਸ਼ੇ ਵੇਖਣ ਡਈ।
ਲਿਆ ਮੈਂ ਲਾ ਕੇ ਦਵਾਂ, ਲਿਆ ਮੈਂ ਲਾ ਕੇ ਦਵਾਂ।
ਇਹ ਪਤਾ ਕੀ ਕਿਉਂ ਹੁਣ ਸ਼ੀਸ਼ੇ 'ਚ ਵੇਖਿਆ ਉੱਥੇ ਨਾ ਮੇਰੀ ਲਿਪਸਟਿਕ ਲਾਈ ਤੇ ਮੁੜ ਕੇ ਦਾਦਾ ਇਹਦਾ ਆਂਦਾ, ਜਾ ਸ਼ੀਸ਼ੇ 'ਚ ਵੇਖ ਜਾ ਕੇ, ਸ਼ੀਸ਼ੇ 'ਚ ਵੇਖਣ ਡਈ।
ਕਿੱਥੇ ਈ? ਲਿਆ। ਆ ਲੈ।
ਨਹੀਂ, ਜਿੰਨੀ ਵਾਰੀ ਲਾਉਂਦੀ ਵੇਂਦੀ ਆ।
ਚੱਲ ਸ਼ੀਸ਼ੇ 'ਚ ਵੇਖੋ, ਵੇਖੋ ਸ਼ੀਸ਼ੇ 'ਚ।
ਉਹ ਚੱਲ ਹੁਣ ਵੇਖ, ਉਹ ਲੈ ਲਾਥੀ ਗਈ।
ਤੇਰੀ ਬਿੰਦੀ ਨੀ ਇਹਨੇ ਰਹਿਣ ਦਿੱਤੀ।
ਚੱਲ ਹੁਣ ਵੇਖਿਆ,
ਆਹੋ, ਉਹਦੇ ਤੇ ਹੈਗੀ।
ਨਾ
ਸ਼ੀਸ਼ੇ 'ਚ ਵੇਖੋ, ਸ਼ੀਸ਼ੇ
ਸ਼ੀਸ਼ੇ
ਮੈਨੂੰ ਨੀ ਲਾਉਣ ਦਿੰਦੀ,
'ਚ।
'ਚ ਵੇਖਿਆ।
ਤੇਰੀ ਕਿੱਥੋਂ ਰਹਿਣ ਦੇਵੇ।
ਆਵੇ ਆਵੇ।
ਓਏ, ਹੁਣ ਇਹਨੇ ਲਾ ਲੈਣੀ ਆਪੇ।
ਸ਼ੀਸ਼ੇ 'ਚ ਵੇਖਣ ਡਈ। ਚੱਲ ਵੀ ਲੱਗ ਗਈ।
ਆਵੇ ਲਾ ਲਈ ਬਸ।
ਉਹ ਲਾ ਲਈ ਉਹ ਲੈ।
ਇਹਨੂੰ ਇੱਕ ਪਾਈ ਦੀ ਭਾਜੀ ਬੈੱਡ ਤੇ ਦੋ ਦੇ।
ਅੱਜ ਮੈਂ ਉਹਨਾਂ ਕੋ ਗਈ ਸੀ, ਚੂੜੀਆਂ ਵਾਲਿਆਂ ਕੋ।
ਹਾਂਜੀ ਜੀ, ਚਲੋ ਠੀਕ ਹੈ ਜੀ। ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।